AMRITSAR ਇੰਪਰੂਵਮੈਂਟ ਟਰਸਟ ਦੇ ਦੋ ਅਫੀਸ਼ੀਅਲ ਜੀ, JE Jagjit Singh ਤੇ ਸੇਲ ਕਲਰਕ ਸੰਜੀਵ ਕੁਮਾਰ ਨੂੰ ਅਸੀਂ ਰੈੱਡ ਹੈਂਡਡ ਗ੍ਰਿਫਤਾਰ ਕੀਤਾ 50,000 ਰੁਪਏ ਰਿਸ਼ਵਤ ਲੈਂਦੇ ਹੋਏ। ਉਹ NOC ਦੇ ਬਦਲੇ ਉਹਨਾਂ ਦਾ ਪੈਸੇ ਡਿਮਾਂਡ ਕਰ ਰਹੇ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ 1 ਲੱਖ ਰੁਪਏ ਡਿਮਾਂਡ ਕੀਤਾ, ਬਾਅਦ 'ਚ 50,000 ਰੁਪਏ ਇਹਨਾਂ ਨੇ ਐਕਸੈਪਟ ਕਰ ਲਿਆ ਉਹਨਾਂ ਤੋਂ। ਉਦੋਂ ਉਸ ਦੌਰਾਨ ਸਾਡੀ ਟੀਮ, DSP ਸਾਹਿਬ ਦੇਵਦੱਤ ਤੇ ਸਾਡੇ ਸਾਰੀ ਟੀਮ ਨੇ ਜਾ ਕੇ ਇਹਨਾਂ ਨੂੰ ਰੈੱਡ ਹੈਂਡਡ ਨੈਬ ਕਰ ਲਿਆ ਜੀ। ਇਨਵੈਸਟੀਗੇਸ਼ਨ ਇਹਨਾਂ ਨੂੰ ਪੁੱਛਗਿੱਛ ਕਰਾਂਗੇ, ਜੋ ਪੁੱਛਗਿੱਛ ਸਾਹਮਣੇ ਆਊਗਾ, ਇਨ ਕੇਸ ਜੇ ਇਹਨਾਂ ਨੇ ਆਮਦਨ ਤੋਂ ਵੱਧ ਕੋਈ ਜਾਇਦਾਦ ਬਣਾਈ ਜਾਂ ਹੋਰ ਕੁਛ ਇਹਨਾਂ ਕੋਲ ਹੈਗਾ, ਉਹ ਵਿੱਚ ਆ ਜਾਏਗਾ।
ਜੀ ਸਰ, ਮਾਮਲਾ ਜੀ।
ਕਰੀਏ ਦੁਬਾਰਾ। ਜੀ ਸਰ। ਅੱਜ ਹੀ AMRITSAR ਇੰਪਰੂਵਮੈਂਟ ਟਰਸਟ ਦੇ ਦੋ ਅਫੀਸ਼ੀਅਲ ਜੀ, JE Jagjit Singh ਤੇ ਸੇਲ ਕਲਰਕ ਸੰਜੀਵ ਕੁਮਾਰ ਨੂੰ ਅਸੀਂ ਰੈੱਡ ਹੈਂਡਡ ਗ੍ਰਿਫਤਾਰ ਕੀਤਾ 50,000 ਰੁਪਏ ਰਿਸ਼ਵਤ ਲੈਂਦੇ ਹੋਏ। ਸਾਡੇ ਕੋਲ ਇੰਦਰਜੀਤ ਸਿੰਘ ਇੱਕ ਕੰਪਲੇਨੈਂਟ ਨੇ ਨਵਾਂ ਕੋਟ ਦੇ, ਉਹਨਾਂ ਦੇ ਪਲਾਟ ਦੀ ਜਿਹੜੀ ਸੀਗੀ NOC ਦੇਣੀ ਸੀ ਇਹਨਾਂ ਨੇ regarding the transfer of that plot, ਤੇ ਉਹ NOC ਦੇ ਬਦਲੇ ਉਹਨਾਂ ਦਾ ਪੈਸੇ ਡਿਮਾਂਡ ਕਰ ਰਹੇ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ 1 ਲੱਖ ਰੁਪਏ ਡਿਮਾਂਡ ਕੀਤਾ, ਬਾਅਦ 'ਚ 50,000 ਰੁਪਏ ਇਹਨਾਂ ਨੇ ਐਕਸੈਪਟ ਕਰ ਲਿਆ ਉਹਨਾਂ ਤੋਂ। ਉਦੋਂ ਉਸ ਦੌਰਾਨ ਸਾਡੀ ਟੀਮ, DSP ਸਾਹਿਬ ਦੇਵਦੱਤ ਤੇ ਸਾਡੇ ਸਾਰੀ ਟੀਮ ਨੇ ਜਾ ਕੇ ਇਹਨਾਂ ਨੂੰ ਰੈੱਡ ਹੈਂਡਡ ਨੈਬ ਕਰ ਲਿਆ ਜੀ।
ਇੱਕ JE ਹੈ ਤੇ ਦੂਸਰਾ ਕੌਣ ਹੈ ਜੀ?
JE Jagjit Singh and ਇੱਕ ਸੇਲ ਕਲਰਕ ਨੇ ਜੀ ਸੰਜੀਵ ਕੁਮਾਰ।
ਡਾਕਟਰ ਸਾਹਿਬ, NOC ਕਾਹਦੀ ਦੇਣੀ ਸੀ ਜੀ?
ਇਹ ਪਲਾਟ ਦੇ ਟ੍ਰਾਂਸਫਰ ਦੀ ਸੀਗੀ ਜੀ।
ਕਿੱਥੇ ਹੈ?
ਰੇਲਵੇ ਲਿੰਕ ਪਲਾਟ ਹੈ, ਰੇਲਵੇ ਲਿੰਕ ਰੋਡ ਤੇ ਪਲਾਟ ਹੈ।
ਔਰ ਸਰਕਾਰ ਨੇ ਤੇ NOC ਖਤਮ ਕਰ ਦਿੱਤੀ ਹੋਈ ਹੈ।
ਇਹ ਫਿਰ ਵੀ ਮਤਲਬ NOC ਦਾ ਇਹਨਾਂ ਨੂੰ ਸੀਗਾ ਇਸ਼ੂ, NOC ਦਾ ਇਸ਼ੂ ਸੀ।
NOC plus transfer of the plot.
ਹਾਂ, Ownership ਜਿਹੜੀ ਟ੍ਰਾਂਸਫਰ ਸੀ, Railway link road ਤੇ ਉਹਨਾਂ ਦਾ ਪਲਾਟ ਸੀਗਾ ਜੀ, ਉਹਦੀ ਓਨਰਸ਼ਿਪ ਟ੍ਰਾਂਸਫਰ ਸੀ।
Ownership. Ownership.
ਉਹਦੀ ਓਨਰਸ਼ਿਪ ਟ੍ਰਾਂਸਫਰ ਜਿਹੜਾ ਸੀ, ਇਹ ਬੰਦ ਨਹੀਂ ਹੋਇਆ ਜੀ। ਓਨਰਸ਼ਿਪ ਟ੍ਰਾਂਸਫਰ ਨੂੰ ਲੈ ਕੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਸੀ ਉਹਨਾਂ ਤੋਂ।
ਤੇ ਪਹਿਲਾਂ ਵੀ ਸਰ ਉਹਨਾਂ ਤੇ ਕੋਈ ਕਰਪਸ਼ਨ
ਕਿਹਦੇ ਕਿਹਦੇ ਨਾਂ ਤੇ ਸੀਗਾ ਜੀ ਇਹ ਪਲਾਟ ਤੇ ਕਿਹਦੇ ਨਾਂ ਤੇ ਕਰਨਾ ਸੀਗਾ?
ਉਹ ਤੁਹਾਨੂੰ ਡਿਟੇਲਸ ਦੇ ਦਿਆਂਗੇ ਅਸੀਂ ਸਾਰੀਆਂ ਜੀ।
Investigation ਚ ਪਏਗਾ।
ਹਾਂ, ਵੈਸੇ ਦੇ
ਨਹੀਂ, ਥੋੜੀ ਸਮਝ, ਥੋੜੀ ਇਨਫੋਰਮੇਸ਼ਨ ਚਾਹੀਦੀ ਨਾ, ਖਬਰ ਕੋਈ ਨਹੀਂ ਮੰਨੀ ਖਬਰ ਬਣ ਗਿਆ, ਥੋੜੀ ਦੱਸੋ ਵੀ ਕੀ ਗੱਲ ਹੈ, ਥੋੜਾ ਦੱਸੋ, ਸਾਰਾ ਦੱਸੋ।
ਬੋਲ ਖਬਰ ਬੰਦ ਹੋ ਜੂਗੀ ਨਾ, ਬੋਲ ਦਿਓ ਕਿ ਕਿਸੇ ਦੇ ਨਾਂ ਤੇ ਸੀ, ਹਨਾ?
2 ਮਿੰਟ ਬਸ।
ਚਲੋ ਉਸ ਤਰ੍ਹਾਂ
ਤੁਹਾਨੂੰ ਡਿਟੇਲ ਦੱਸ ਦਿੰਦੇ ਜੀ। ਵੈਸੇ ਇੰਦਰਜੀਤ ਸਿੰਘ ਕੰਪਲੇਨੈਂਟ ਜਿਹੜੇ ਹੈ, ਉਹ ਇੱਕ ਜਿਹੜੀ ਫਰਮ ਹੈਗੀ ਹੈ, ਫਰਮ ਦਾ ਨਾਮ ਹੈਗਾ, ਫਰਮ ਦਾ ਨਾਮ ਤੁਹਾਨੂੰ ਦੱਸ ਦਿੰਦੇ, ਉਹ ਫਰਮ ਲਈ ਕੰਮ ਕਰਦੇ ਆ। ਉਹ ਫਰਮ ਦੇ ਜਿਹੜੇ ਓਨਰ ਸੀਗੇ, ਉਹਨਾਂ ਦਾ ਪਲਾਟ ਸੀਗਾ, ਉਹਨਾਂ ਨੇ ਟ੍ਰਾਂਸਫਰ ਕਰਨਾ ਸੀ। ਇੰਦਰਜੀਤ ਸਿੰਘ ਉਹਨਾਂ ਦੇ EMPLOYEE ਨੇ ਇਹਨਾਂ ਨੂੰ ਭੇਜਿਆ ਅੱਗੇ ਗੱਲਬਾਤ ਕਰਨ ਵਾਸਤੇ। ਉਹ ਗੱਲਬਾਤ ਦੇ ਦੌਰਾਨ ਇਹਨਾਂ ਦੀ ਜਿਹੜੀ ਸੀਗੀ ਡੀਲ ਤੈਅ ਹੋ ਗਈ ਵੀ ਠੀਕ ਹੈ ਜੀ, ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ, ਤੇ 1 ਲੱਖ ਰੁਪਇਆ ਡਿਮਾਂਡ ਸੀ, ਬਾਅਦ 'ਚ 50,000 ਰੁਪਏ ਉਹਨਾਂ ਨੇ ਐਕਸੈਪਟ ਕਰ ਲਿਆ।
ਅੱਜ 50,000 ਰੁਪਏ ਦੇ ਡਰਾਅ ਚੋਂ ਫੜਿਆ ਗਿਆ ਜੀ ਜਿਹੜਾ ਹੈਗਾ?
ਨਹੀਂ, ਰੈੱਡ ਹੈਂਡਡ ਉਹਨਾਂ ਦੇ ਜੇਬ ਚੋਂ ਫੜਿਆ ਗਿਆ ਜੀ। ਉਹਨਾਂ ਨੇ ਐਕਸੈਪਟ ਕੀਤਾ, ਫੜਿਆ, ਦੋਵੇਂ ਇਕੱਠੇ ਸੀ ਉਸ ਟਾਈਮ।
ਸਰ, ਇਸ ਦੇ ਉੱਤੇ ਪਹਿਲਾਂ ਵੀ ਤਾਂ ਜਿਹੜਾ ਤੁਸੀਂ ਟਰੈਪ ਲਾਇਆ, ਪਹਿਲਾਂ ਵੀ ਕੋਈ ਸ਼ੱਕ ਸੀਗਾ ਜਾਂ ਇਹ ਫਸਟ ਕੰਪਲੇਂਟ ਹੀ ਸੀਗੀ ਇਹਨਾਂ ਦੇ ਖਿਲਾਫ, ਦੋਵਾਂ ਦੇ ਖਿਲਾਫ?
ਦੇਖੋ ਜੀ, ਵੈਸੇ ਜਿਹੜੀਆਂ ਰਿਪੋਰਟਸ ਅਨਅਫੀਸ਼ੀਅਲ ਸਾਡੇ ਕੋਲ ਹੈਗੀਆਂ ਨੇ, ਉਹ ਅਸੀਂ ਲੈਂਦੇ ਰਹਿੰਦੇ ਹਾਂ, ਠੀਕ ਹੈ ਨਾ? That is ਸਾਡੀ ਜਿਹੜੀ ਇਨਸਾਈਡ ਇਨਫੋਰਮੇਸ਼ਨ ਵੀ ਕਿਹੜਾ ਬੰਦਾ ਕੀ ਕਰਦਾ, ਕਿਹੜਾ ਬੰਦਾ ਕੀ ਕਰਦਾ, ਉਹ ਅਸੀਂ ਇੱਕ ਨਿਗਾਹ ਰੱਖਦੇ ਹਾਂ। ਬੀਇੰਗ ਵਿਜੀਲੈਂਸ ਜਿਹੜੀ ਹੈਗੀ ਆ, ਸਾਡੀ ਸਾਰੇ ਡਿਪਾਰਟਮੈਂਟਸ ਤੇ ਨਿਗਾਹ ਰਹਿੰਦੀ ਹੈ ਵੀ ਕਿੱਥੇ ਕੀ ਹੋ ਰਿਹਾ। ਉਹਦੇ ਰਿਗਾਰਡਿੰਗ ਹੀ ਸਾਨੂੰ ਥੋੜ੍ਹਾ ਜਿਹਾ ਸੀਗਾ ਇਲਮ ਵੀ ਇੱਥੇ ਕੁਝ ਗੜਬੜ ਹੁੰਦੀ ਹੈ, ਬਟ ਉਹ ਸਾਡੇ ਕੋਲ ਕੰਪਲੇਨੈਂਟ, ਜਦੋਂ ਅਸੀਂ ਉੱਥੇ ਕੁਝ ਜਿਹੜੀ ਆਪਦੀ ਰੈਕੀ ਵਗੈਰਾ ਕਰਨ ਲਈ ਬੰਦੇ ਬੁੰਦੇ ਭੇਜੇ, ਤਾਂ ਇੱਕ ਕੰਪਲੇਨੈਂਟ ਉੱਥੇ ਬਾਹਰ ਜਿਹੜਾ ਸੀ ਉਹ ਆ ਗਿਆ ਸਾਡੇ ਕੋਲ, ਇੱਥੇ ਦਫ਼ਤਰ ਆ ਗਿਆ, ਮੇਰੇ ਦਫ਼ਤਰ ਹੀ ਆ ਗਿਆ ਇਨਫੈਕਟ। ਉਹ ਆ ਕੇ ਮੈਨੂੰ ਹੀ ਮਿਲਿਆ। ਉਹ ਕਹਿੰਦਾ, ਸਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ, ਵੀ ਸਾਡਾ ਇਹ ਕੰਮ ਆ, ਕੰਮ ਦੇ ਬਦਲੇ ਪੈਸੇ ਮੰਗ ਰਹੇ ਆ।
ਜੀ ਸਰ, ਇਹਨਾਂ ਦੇ ਖਿਲਾਫ ਜਿਹੜੀ FIR ਦਰਜ ਕੀਤੀ ਗਈ, ਉਹ ਦੱਸ ਦਿਓ ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ?
Under section 7 Prevention of Corruption Act ਦੇ ਤਹਿਤ ਪਰਚਾ ਦਰਜ ਹੋਇਆ ਜੀ।
ਔਰ ਇਹਨਾਂ ਦੇ ਸਰ ਜਿਹੜੀ ਇੱਕ ਇਹਨਾਂ ਦੀ ਹੋਰ ਵੀ ਜਾਇਦਾਦ ਚੈੱਕ ਕਰਦੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਕੀਤੀ ਹੈ?
ਉਹ ਤਾਂ ਯੈਸ, ਉਹ ਮਤਲਬ ਨਹੀਂ, ਹਜੇ ਨਹੀਂ, ਹਜੇ ਹੁਣੇ ਹੀ ਇਹ ਹੋਇਆ ਜੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਬਰੀਫ ਕਰਨ ਲਈ ਬੁਲਾ ਲਿਆ ਤਾਂ ਕਿ ਅੱਜ ਤੁਹਾਨੂੰ ਬਰੀਫ ਕਰ ਦਈਏ ਅਸੀਂ। ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਇਹਨਾਂ ਨਾਲ ਪੁੱਛਗਿੱਛ ਕਰਾਂਗੇ, ਜੋ ਪੁੱਛਗਿੱਛ ਸਾਹਮਣੇ ਆਊਗਾ, ਇਨ ਕੇਸ ਜੇ ਇਹਨਾਂ ਨੇ ਆਮਦਨ ਤੋਂ ਵੱਧ ਕੋਈ ਜਾਇਦਾਦ ਬਣਾਈ ਜਾਂ ਹੋਰ ਕੁਛ ਇਹਨਾਂ ਕੋਲ ਹੈਗਾ, ਉਹ ਵਿੱਚ ਆ ਜਾਏਗਾ ਸਰ।
ਸਰ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਈ ਲੋਕ ਡਰ ਜਾਂਦੇ ਨੇ ਕਿ ਅਸੀਂ ਕੰਪਲੇਂਟ ਕਰਾਂਗੇ, ਸਾਡੇ ਤੇ ਕੋਈ ਨਾ ਐਕਸ਼ਨ ਆ ਜਾਏ। ਕੋਈ ਲੋਕਾਂ ਨੂੰ ਕੋਈ ਮੈਸੇਜ?
ਨਹੀਂ ਜੀ, ਬਿਲਕੁਲ ਨਹੀਂ ਜੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਆਊਗਾ? ਅਸੀਂ ਤਾਂ ਬਲਕਿ ਤੁਹਾਡੇ ਥਰੂ ਪਹਿਲਾਂ ਵੀ ਜਿਹੜਾ ਹੈਗਾ ਫਸਟ ਬਰੀਫਿੰਗ 'ਚ ਵੀ ਇਹ ਅਪੀਲ ਕੀਤੀ ਸੀ ਸਾਰਿਆਂ ਨੂੰ ਕਿ ਜਿਹਦੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਹੈ, ਸਾਨੂੰ ਆ ਕੇ ਰਿਗਾਰਡਿੰਗ ਕਰਪਸ਼ਨ ਜਾਂ ਕੋਈ ਪੈਸੇ ਮੰਗਦਾ ਸ਼ਿਕਾਇਤ ਕਰੇ, ਅਸੀਂ ਇੰਸਟੈਂਟ ਉਹ 'ਤੇ ਕਾਰਵਾਈ ਕਰਾਂਗੇ।
ਸਰ, ਤੁਸੀਂ ਅੱਜ ਵਿਜੀਲੈਂਸ ਦੇ ਦਫ਼ਤਰ ਇੱਕ ਆਪਰੇਸ਼ਨ ਕੀਤਾ, ਇਹ ਦੋਵਾਂ ਦੇ ਉੱਪਰ ਵੀ ਸਰ, ਇਹ ਓਪਨਲੀ ਉੱਥੇ ਬੈਠੇ ਪੈਸੇ ਲੈ ਰਹੇ ਸੀ। ਇਹਨਾਂ ਨੂੰ ਹੋਰ ਕਿਸੇ ਦਾ ਸੰਰਕਸ਼ਣ ਤਾਂ ਨਹੀਂ ਸੀਗਾ ਜਾਂ ਕਿਸੇ ਦੀ ਸ਼ਹਿ ਤੇ ਇਹ ਕਰਦੇ ਹੁੰਦੇ, ਕੋਈ ਹੋਰ ਕੋਈ ਸੀਨੀਅਰ ਅਧਿਕਾਰੀ ਤਾਂ ਨਹੀਂ ਇਹਦੇ ਵਿੱਚ
ਸਰ, ਕੋਈ ਸਰ ਸੀਨੀਅਰ ਅਧਿਕਾਰੀ ਤੇ ਨਹੀਂ ਮੌਜੂਦ ਸੀਗਾ ਕੋਈ ਇਸ ਮਾਮਲੇ ਦੇ?
ਉਹ
Involve?
Investigation.
that is for the investigation, further investigation ਜਿਹੜੀ ਹੈਗੀ ਹੈ, ਉਹਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਜੀ ਵੀ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਏਗੀ। ਜੇ in case somebody else is also involved, ਠੀਕ ਹੈ, that or he or she will,
ਭਾਵੇਂ ਕਿਸੇ ਅਹੁਦੇ ਤੇ ਹੋਵੇ ਉਹ।
anybody at any post, ਠੀਕ ਹੈ ਜੀ, he or she will not be spared in case ਜੇ ਉਹ ਬੰਦਾ ਕਰਪਸ਼ਨ ਦੇ ਵਿੱਚ ਇੰਡਲਜ ਕਰਦਾ ਹੈ।
ਬਰਾੜ ਸਾਹਿਬ, ਵਿਜੀਲੈਂਸ ਨੇ ਇੱਕ ਬੰਦਾ ਫੜਿਆ ਜੀ, ਵਿਸ਼ਾਲ ਅਕਾਊਂਟੈਂਟ ਹੈ ਉੱਥੋਂ ਦਾ, 75 ਲੱਖ ਰੁਪਏ ਇੱਕ ਰਿਸ਼ਵਤ ਲੈਂਦਾ, 45 ਲੱਖ ਇੱਕ ਰਿਸ਼ਵਤ ਲੈਂਦਾ। ਸੈਕਿੰਡ ਟਾਈਮ ਉਹਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਮੰਗਿਆ ਜਾਂਦਾ, ਉਹ ਰਿਮਾਂਡ ਨਹੀਂ ਮਿਲ ਰਿਹਾ ਤੇ ਉਹਦਾ ਕਰਨਾ।